ਧਾਰਾਂ ਕੱਢ ਲਈਆਂ ਜੀ ਆਪਾਂ, ਗੋਹਾ ਵੀ ਸੁੱਟਤਾ ਤੇ ਮੱਝਾਂ ਨਵਾਤੀਆਂ ਨੇ। ਹੁਣ ਆਪਣੇ ਰਹਿ ਗਏ, ਇੱਕ ਤਾਂ ਝਾੜੂ ਲਾਉਣ ਵਾਲਾ ਰਹਿ ਗਿਆ। ਰੋਟੀਆਂ ਮੰਮੀ ਤੇ ਭੂਆ ਜੀ ਆਏ ਸੀ ਸਾਡੇ, ਉਹ ਬਣਾਈ ਜਾਂਦੇ ਨੇ, ਕਹਿੰਦੇ ਅਸੀਂ ਬਣਾ ਲਏ ਰੋਟੀ ਚੱਲ ਅੱਜ। ਅੱਜ ਤਾਂ ਭੂਆ ਦੀਆਂ ਪੱਕੀਆਂ ਖਾਵਾਂਗੇ।
ਅੱਜ ਖਾ ਲੈ, ਆ ਜਾ। ਤੈਨੂੰ ਜਵਾਬ ਹੈ, ਤੇਰੇ ਸਰੀਰ ਨੂੰ ਮੋਤੀਆਂ ਦਾ ਕਾਲ ਹੈ, ਘੱਟ ਕਿਤੇ। ਖਾ ਲਓ, ਮੈਂ ਵੀ ਭਤੀਜੀ ਨੂੰਹਾਂ ਦੀਆਂ ਪੱਕੀਆਂ ਖਾਂਦੀ ਹਾਂ।
ਹੈਂ?
ਮੈਂ ਵੀ ਭਤੀਜੀ ਨੂੰਹਾਂ ਦੀਆਂ ਪੱਕੀਆਂ ਖਾਂਦੀ ਹਾਂ ਜੀ, ਭਰਜਾਈ ਤੇ ਤੁਹਾਡੀ ਸਹੁਰੇ ਤੁਸੀਂ ਖਾ ਲਓ।
ਨੰਦ ਭਰਜਾਈ ਲੱਗੀਆਂ ਪਈਆਂ ਦਵਾ ਦਵ।
ਫਿਰ ਉਹਦਾ ਮੈਂ ਕਿਹਾ ਬਾਹਲੀ ਅੱਗ ਮੱਚਦੀ ਮਾਰ।
ਅੱਗ ਘੱਟ ਆ ਗਈ ਕਿ ਠੀਕ ਆ?
ਨਹੀਂ, ਨਾ ਨਾ, ਬਾਹਲੀ ਮੱਚਦੀ ਹੈ ਫਿਰ ਰੋਟੀ। ਰੋਟੀ ਭੁੱਲ ਕੇ ਨਾ ਆਵੇ, ਫਿਰ ਰੋਟੀ ਦਾ ਕੀ ਸਵਾਦ ਹੁੰਦਾ।
ਚੁੱਲ੍ਹੇ ਤੇ ਰੋਟੀ ਛੇਤੀ ਬਣਦੀ ਹੈ ਭੂਆ ਜੀ ਨਾ।
ਬਣਦੀ ਹੈ ਨਾ, ਇਹ ਗਰਮੀ ਹੈ।
ਹਾਂ
ਨਿੱਕੀ ਤਾਂ ਰਾਣੀ ਤਾਂ ਪੂਰੀ ਹੋਈ। ਮੈਂ ਕੱਲ੍ਹ ਅੱਗੇ ਆਖ ਰਹੀ ਸੀ ਨੂੰ, ਮੈਂ ਆਪਣੇ ਸਰਦੀ ਤਾਂ ਰਸੋਈ 'ਚ ਬਾਹਲਾ ਔਖਾ ਹੈਗਾ।
ਹਾਂ, ਬਾਹਲੀ ਨਿੱਕੀ ਰਸੋਈ, ਗਰਮੀ ਬਾਹਲੀ ਆ।
ਬਾਹਲੀ ਛੋਟੀ ਹੈ ਤਾਂ ਰਸੋਈ ਸਾਡੀ, ਐਡੀ ਰਸੋਈ ਹੈ ਨਾਲੇ ਹਲੇ ਵੀ ਆਹ ਰਾਣੀ ਦਾ ਹੁਣ ਐਡੀ ਵੱਡੀ ਰਸੋਈ ਹੋ ਗਈ, ਰਾਣੀ 15 ਰੋਟੀਆਂ ਹੀ ਪਕਾਉਂਦੀ, 12 ਰੋਟੀਆਂ ਹਜੇ ਵੀ ਉਹ ਮਰਜ਼ੀ ਨਹੀਂ ਮਰਜ਼ੀ।
ਹਾਂ ਹਾਂ ਹਾਂ,
ਹਾਏ ਗਰਮੀ ਹੈ, ਗਰਮੀ।
ਗਰਮੀ ਹੈ ਹੀ ਬਾਹਲੀ ਅੰਦਰ ਆ ਤਾਂ ਪਿੰਡਾਂ ਇਹ ਤਾਂ ਸ਼ਹਿਰਾਂ ਵਾਲੇ ਸੀ ਭੂਆ, ਤਾਂ ਪਿੰਡਾਂ ਵਾਲਿਆਂ ਦਾ ਵਾਧੂ ਪੰਗੇ ਲੈਤੇ ਆ ਇਹਨਾਂ ਦੇ।
ਹੋਰ ਮੈਂ ਕਿਹਾ, ਮੈਂ ਅੱਗੇ ਆਖਿਆ, ਮੈਂ ਕੋਈ ਸਰਦੀ ਦਾ ਹੁੰਦਾ ਨਹੀਂ, ਰੋਟੀ ਪਕਾਊਗੀ ਔਖਾ ਹੈ ਭੈਣੇ, ਐਂ ਨਹੀਂ ਲੱਗਦਾ।
ਹੂੰ ਹੂੰ। ਨਹੀਂ, ਰੋਟੀਆਂ ਫੁੱਲ ਫੁੱਲ ਕੇ ਲੈਂਦੀਆਂ ਨੇ ਚੁੱਲ੍ਹੇ 'ਚ ਨਾ, ਨਾ ਸੇਕ ਵੱਧ ਨਾ ਘੱਟ, ਗੈਸ ਤੇ ਵੱਧ ਕਰਦੇ ਮੱਚ ਜਾਂਦੀਆਂ।
ਲੈ ਹੋਰ ਨਾ ਨਾ, ਬਸ
ਨਾਲ ਗੈਸ ਦੀ ਰੋਟੀ ਰਾਣੀ ਦਾ ਸਵਾਦ ਜਿਹਾ ਨਹੀਂ ਆਉਂਦਾ।
ਉਹਦਾ ਕੋਈ ਸਰਦਾ ਨਹੀਂ, ਤਾਂ ਭੇਡਾਂ ਚਾਲ ਹੋ ਗਈ ਦੁਨੀਆ ਨੂੰ।
ਹਾਂ
ਜਿਹੜੀ ਚੁੱਲ੍ਹੇ ਦੀ ਰੋਟੀ ਹੈ, ਮਿੱਠੀ ਹੁੰਦੀ ਹੈ।
ਹਾਂ
ਇਹ ਚੁੱਲ੍ਹੇ ਦੀ ਰੋਟੀ ਹੁੰਦੀ ਹੈ, ਮਿੱਠੀ ਹੁੰਦੀ ਹੈ। ਕਦੇ ਵਾਸਤੇ ਦੇਖ ਲਿਓ ਚੁੱਲ੍ਹੇ ਦੀ ਰੋਟੀ
ਹਾਂ ਹਾਂ, ਸਵਾਦ ਹੁੰਦੀ। 2-4 ਦਿਨ ਤੋਂ ਚੁੱਲ੍ਹੇ ਰੋਟੀ ਖਾਓ, ਤੋਂ ਬਾਅਦ ਜੀਅ ਨਹੀਂ ਕਰਦਾ ਖਾਣ ਨੂੰ ਰੋਟੀਆਂ ਦੂਜੀਆਂ।
ਨਾ। ਨਹੀਂ ਨਹੀਂ, ਗਰਮੀ ਗਰਮੀ ਤਾਂ ਰੋਟੀ ਬਾਹਰ ਬਣਾਉਣੀ ਚਾਹੀਦੀ ਹੈ।
ਸਿਆਲ 'ਚ ਵੀ ਬਣਾ ਲਏ ਭੂਆ, ਸਿਆਲ 'ਚ ਸੇਕਿਆ ਨਾਲੇ।
ਮੈਂ ਸਾਡੀ ਨਿੱਕੀ ਨੂੰ ਵੀ ਜੋਰ ਲਾ ਲਈ ਵੀ ਬਾਹਰ ਪਕਾ ਲੈ, ਉਹ ਅੱਜ ਉਹ ਨੀ ਕੁਛ ਹੁੰਦਾ, ਇੱਥੋਂ ਆਹ ਪੱਕ ਜਾਂਦਾ ਉਹਦਾ, ਥੱਲੇ ਗਲਾ ਪੱਕ ਜਾਂਦਾ ਉਹਦਾ।
ਹਾਂ,
ਵੇਲੇ ਕਰ।
ਕੱਢ ਲਈ ਹਾਲੀ, ਨੀਵੀਂ ਆ ਨਾ, ਬਸ ਤੇਰੇ ਲੋਟ ਆ ਗਈ। ਕਿਤੇ ਕਢਾਉਣੀ ਹੈਗੀ। ਹੁਣ ਆਪਾਂ ਪਾਥੀਆਂ ਬਣਾਉਣੇ ਆ ਜੀ।
ਮਸ਼ੀਨ ਨੀਵੀਂ ਸੀਗੀ। ਸਰਬੀ ਕਹਿੰਦੀ ਮੈਂ ਢਿੱਡ ਘਟਾਉਣੀ ਹੈਗੀ। ਚਲੋ ਹੁਣ ਆਪਾਂ ਆ ਗਏ ਆਪਣੀ ਬਗੀਚੀ 'ਚ। ਅਮਰੂਦਾਂ ਦਾ ਬੂਟਾ ਵੀ ਫਲ ਚੱਕਿਆ ਆਪਣਾ। ਸਬਜ਼ੀਆਂ ਨਹੀਂ ਹੋਈਆਂ ਐਤਕੀ, ਗਰਮੀ ਵਾਲੀ ਸੀ, ਗਰਮੀ ਦੇ ਕਾਰਨ ਹੋਰ ਹੀ ਹੋ ਗਈਆਂ। ਹੁਣ ਭਿੰਡੀਆਂ ਚੱਲੀਆਂ ਮਾੜੀਆਂ ਜਿਹੀਆਂ। ਆਹ ਲੱਗੀਆਂ ਜੀ ਅਜੀਰਾਂ, ਸਾਰੀਆਂ ਮੱਚ ਗਈਆਂ। ਜਾਲ ਪਾਇਆ ਹੋਇਆ ਸੀਗਾ ਕਰੇਲਿਆਂ ਦੀਆਂ ਵੱਲਾਂ। ਗਰਮੀ ਵਾਲੀ ਸੀ ਐਤਕੀ। ਮੈਂ ਡੇਲੀ ਪਾਣੀ ਪਾਉਂਦੀ ਤਾਂ ਵੀ ਨਹੀਂ ਹਰੀਆਂ ਹੋਈਆਂ ਸਬਜ਼ੀਆਂ। ਜੇ ਇੱਕ ਗੇੜਾ ਬਗੀਚੇ 'ਚ ਨਾ ਮਾਰਾਂ ਤਾਂ ਪਤਾ ਨਹੀਂ ਕਿਉਂ ਐਂ ਜਿਹੀ ਲੱਗੀ ਜਾਊਗੀ ਵੀ ਇੱਧਰ ਆਈ ਨਹੀਂ ਗੀ। ਆਹ ਆਪਾਂ ਕੜੀ ਪੱਤਾ ਬੀਜ ਰੱਖਿਆ ਛੋਟੇ ਵਾਲਾ।
ਹੋਇਆ ਪਿਆ।
ਸਰਤਾਜ ਕੀ ਕਰਦੀ ਆ? ਕੀ ਕਰਦੀ ਆ?
ਕੈਮਰਾ ਸਾਫ਼ ਕਰਨ ਵਾਲਾ।
ਕੀ ਆ ਕਾਕਾ? ਕਿ ਤੇਰੇ ਕਾਕੇ ਦਾ ਕੁੜਤਾ ਲਾਉਣਾ? ਨਾ ਪੁੱਤ, ਲਾਉਂਦੇ ਹੁੰਦੇ ਕੁੜਤਾ, ਚੀਕਾਂ ਮਾਰੂਗਾ ਫਿਰ ਇਹ ਵੀ ਕੱਪੜੇ ਲਾਹੀ ਜਾਂਦੇ ਹੋਗੇ।
ਆਹ ਲੱਗੀ ਅੱਗ।
ਹੈਂ, ਕੱਪੜੇ ਨਾ ਲਾ ਇਹਦੇ। ਇਹਦਾ ਕੁੜਤਾ ਕਿੱਥੇ ਹੈਗਾ? ਚੱਕ ਕੇ ਲਿਆ ਕੁੜਤਾ ਦਾ, ਕੁੜਤਾ ਚੱਕ ਕੇ ਲਿਆ ਇਹਦਾ।
ਨਹੀਂ ਦਿਸਦਾ ਮੈਨੂੰ ਤਾਂ ਨਿੰਮੋ ਦੇਖ ਰਿਹਾ।
ਫਟਾਫਟ ਆ ਜੀ ਚੰਗਾ।
ਉਧਰ ਲੰਘ ਗਈ ਤਾਂ ਉਰੇ ਆ। ਤੂੰ ਆ ਉਧਰ।
ਖੜ ਜਾ, ਖੜ ਜਾ।
ਫੋਨ ਹੀ ਨਹੀਂ ਸਾਫ਼ ਹੈਗਾ, ਫੋਨ ਹੀ ਬੜਾ ਧੁੰਦਲਾ ਏ। ਦੇਖੀ ਮੈਂ ਫੋਨ ਤੇ ਕਰਾਂ।
ਉਹਦਾ ਨੀਰਾ ਕੁਤਰੀ ਜਾਂਦੇ ਆ।
ਕਾਕਾ ਛੱਟ ਗਈ ਸਰਤਾਜ ਇੱਥੇ।
ਤੁਸੀਂ ਚੁੱਕਦੇ ਨਾ, ਅੰਦਰ ਪਿਆ ਹੋਣਾ।
ਐਮੂ ਹਜੇ ਸੁੱਤਾ ਹੀ ਪਿਆ ਹੈਗਾ। ਐਮੂ ਸੌਂਏਗਾ ਜੀ ਹੋਰ? ਚੱਲ ਪਿਆ ਰਹਿਣ ਦੇ, ਛੁੱਟੀਆਂ ਲੈ ਨਜ਼ਾਰੇ ਨਾ। ਚੱਲ ਪੈ ਜਾ ਪੁੱਤ, ਪੈ ਜਾ, ਪੈ ਜਾ।